ਸ਼੍ਰੋਮਣੀ ਅਕਾਲੀ ਦਲ ਇੱਕ ਨਵੇਂ ਰੂਪ ਵਿੱਚ ਸਾਹਮਣੇ ਆਉਣ ਦੀ ਸੰਭਾਵਨਾ ਬਣੀ ਹੈ। ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਜਿਹੜੀਆਂ ਦੁਫੇੜਾਂ ਪਈਆਂ ਸੀ, ਬਗਾਵਤ ਹੋਈ ਸੀ, ਉਸ ਤੋਂ ਬਾਅਦ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੁੱਜਾ। ਸ਼੍ਰੀ ਅਕਾਲ ਤਖਤ ਸਾਹਿਬ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਹੁਕਮਨਾਮੇ ਜਾਰੀ ਕੀਤੇ। ਉਹਨਾਂ ਹੁਕਮਨਾਮਿਆਂ ਨੂੰ ਲਾਗੂ ਕਰਨ ਵਿੱਚ ਕਈ ਤਰ੍ਹਾਂ ਦੇ ਵਿਵਾਦ ਖੜ੍ਹੇ ਹੋਏ ਔਰ ਅਖੀਰ ਉਹ ਹੁਕਮਨਾਮੇ ਜਾਰੀ ਕਰਨ ਵਾਲੇ ਤਿੰਨ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਹਰਪ੍ਰੀਤ ਸਿੰਘ ਜੀ ਤੇ ਜਥੇਦਾਰ ਸੁਲਤਾਨ ਸਿੰਘ ਹੋਣਾਂ ਨੂੰ ਉਹਨਾਂ ਦੇ ਅਹੁਦਿਆਂ ਤੋਂ ਹਟਾਇਆ ਗਿਆ। ਇਹ ਸਾਰੀ ਪ੍ਰਕਿਰਿਆ ਤੋਂ ਬਾਅਦ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ ਇੱਕ ਨਵਾਂ ਰੰਗ, ਇੱਕ ਨਵਾਂ ਰੂਪ, ਇੱਕ ਨਵੇਂ ਤਰ੍ਹਾਂ ਦਾ ਮਾਹੌਲ ਬਣਨ ਜਾ ਰਿਹਾ। ਅਸਲ ਵਿੱਚ ਦੋ ਦਸੰਬਰ ਦੋ ਹਜ਼ਾਰ ਚੌਵੀ ਦੇ ਹੁਕਮਨਾਮਿਆਂ ਤੋਂ ਬਾਅਦ ਜਿੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਆਪਣੇ ਢੰਗ ਨਾਲ, ਆਪਣੇ ਵੱਖਰੇ ਢੰਗ ਨਾਲ ਆਪਣੀ ਭਰਤੀ ਕੀਤੀ ਔਰ ਆਪਣੀ ਲੀਡਰਸ਼ਿਪ ਚੁਣ ਲਈ, ਦੁਬਾਰਾ ਫਿਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾ ਲਿਆ। ਪਰ ਦੂਸਰੇ ਪਾਸੇ ਜਿਹੜੀ ਸੱਤ ਮੈਂਬਰੀ ਭਰਤੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਿਰਧਾਰਤ ਕੀਤੀ ਸੀ, ਜਿਨ੍ਹਾਂ ਵਿੱਚੋਂ ਦੋ ਮੈਂਬਰ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਸਾਹਿਬ ਅਸਤੀਫੇ ਦੇ ਗਏ ਸੀ, ਪਰ ਬਾਕੀ ਪੰਜ ਮੈਂਬਰਾਂ ਨੇ ਜਿਹੜੀ ਭਰਤੀ ਕਰਵਾਈ ਹੈ ਉਹਦਾ ਫਾਈਨਲ ਟੈਸਟ ਕਹਿ ਲਈਏ ਜਾਂ ਫਾਈਨਲ ਰਿਜ਼ਲਟ ਜਿਹੜਾ ਉਹ ਗਿਆਰਾਂ ਅਗਸਤ ਨੂੰ ਆ ਰਿਹਾ। ਇਹ ਭਰਤੀ ਕਮੇਟੀ ਨੇ ਦਾਅਵਾ ਕੀਤਾ ਵੀ ਪੰਦਰਾਂ ਲੱਖ ਬੜੇ ਨਿਰਪੱਖ ਢੰਗ ਨਾਲ ਭਰਤੀ ਕੀਤੀ ਹੈ ਤੇ ਹੁਣ ਗਿਆਰਾਂ ਅਗਸਤ ਨੂੰ ਅੰਮ੍ਰਿਤਸਰ ਵਿਖੇ ਪੰਜ ਸੌ ਡੈਲੀਗੇਟ ਇਸ ਸ਼੍ਰੋਮਣੀ ਅਕਾਲੀ ਦਲ ਦੀ ਨੀਂਹ ਰੱਖਣਗੇ ਔਰ ਨਵੀਂ ਲੀਡਰਸ਼ਿਪ ਚੁਣਨਗੇ। ਬੜੀ ਚਰਚਾ ਚੱਲ ਰਹੀ ਹੈ ਇਸ ਨਵੇਂ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਊਗਾ। ਗੱਲਾਂ ਚੋਂ ਗੱਲ ਤੇ ਖਬਰਾਂ ਚੋਂ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਉਹਦੇ ਤੋਂ ਲੱਗਦਾ ਵੀ ਇਹ ਗੁਣਾ ਪ੍ਰਧਾਨ ਦਾ ਬੀਬੀ ਸਤਵੰਤ ਕੌਰ, ਜਿਹੜੀ ਸ਼ਹੀਦ ਅਮਰੀਕ ਸਿੰਘ ਜੀ ਦੀ ਪੁੱਤਰੀ ਹੈ, ਉਹਨਾਂ ਤੇ ਲੱਗ ਸਕਦਾ, ਉਹਨਾਂ ਦੇ ਨਾਂ ਤੇ ਸਾਰਿਆਂ ਦੀ ਸਾਂਝੀ ਰਾਏ ਬਣ ਸਕਦੀ ਹੈ ਔਰ ਨਵੇਂ ਅਕਾਲੀ ਦਲ ਦੇ ਪ੍ਰਧਾਨ ਬੀਬੀ ਸਤਵੰਤ ਕੌਰ ਬਣ ਸਕਦੇ ਨੇ। ਜੋ ਜਾਣਕਾਰੀ ਮਿਲੀ ਹੈ, ਨੰਬਰ ਇੱਕ ਤੇ ਭਰਤੀ ਕਮੇਟੀ ਵਾਲੇ ਪਾਸਿਓਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਉਣ ਦੀ ਗੱਲ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਲੱਗ ਰਹੀ ਸੀ। ਬੜੀ ਚਰਚਾ ਸੀ। ਗਿਆਨੀ ਹਰਪ੍ਰੀਤ ਸਿੰਘ ਹੋਣੀ ਵੀ ਜਦੋਂ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਗਿਆ, ਬਹੁਤ ਸਰਗਰਮ ਸਨ, ਬੇਬਾਕੀ ਨਾਲ ਬੋਲਦੇ ਰਹੇ ਔਰ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਬਾਰੇ ਤੇ ਉਹਨਾਂ ਨੇ ਖੁੱਲ੍ਹ ਕੇ ਆਪਣੀ ਭੜਾਸ ਕੱਢੀ ਔਰ ਕਿਹਾ ਜਾ ਰਿਹਾ ਸੀ ਵੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਵੀ ਰਹਿ ਚੁੱਕੇ ਨੇ ਔਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਬੜੇ ਪੜ੍ਹੇ ਲਿਖੇ ਵੀ ਨੇ, ਵਿਦਵਾਨ ਨੇ, ਸਿੱਖ ਵਿਦਵਾਨ ਮੰਨੇ ਜਾਂਦੇ ਨੇ। ਉਹਨਾਂ ਉਹ ਜਦੋਂ ਬੋਲਦੇ ਨੇ ਤੇ ਉਹਦਾ ਪ੍ਰਭਾਵ ਸਾਰੀ ਸਿੱਖ ਕੌਮ ਵੱਡੇ ਪੱਧਰ ਤੇ ਕਬੂਲਦੀ ਹੈ ਵੀ ਉਹ ਪ੍ਰਧਾਨ ਬਣਨਗੇ। ਪਰ ਜੋ ਖਬਰ ਬਾਹਰ ਆਈ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਨਾਂ ਕਾਫੀ ਵਿਆਪਕ ਪੱਧਰ ਤੇ ਚੱਲ ਰਿਹਾ ਸੀ, ਪਰ ਨਾਲ ਦੀ ਨਾਲ ਬੀਬੀ ਸਤਵੰਤ ਕੌਰ ਦਾ ਨਾਮ ਹੀ ਚੱਲ ਰਿਹਾ ਸੀ। ਭਾਵ ਭਰਤੀ ਕਮੇਟੀ ਵਾਲੇ ਪਾਸੇ ਧਿਰ 'ਚ ਇਹਨਾਂ ਦੋਵਾਂ ਦਾ ਨਾਂ ਚੱਲ ਰਿਹਾ ਸੀ ਔਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਇਹ ਮਹਿਸੂਸ ਕਰ ਰਹੇ ਸੀ ਵੀ ਮੈਂ ਮੈਨੂੰ ਇਕੱਲੇ ਨੂੰ ਸਰਬ ਪ੍ਰਮਾਣਿਤ ਤੌਰ ਤੇ ਪ੍ਰਧਾਨ ਬਣਾਉਣ ਦੀ ਗੱਲ ਨਹੀਂ ਚੱਲ ਰਹੀ, ਹੋਰ ਨਾਂ ਵੀ ਚੱਲ ਰਹੇ ਨੇ। ਕਿਤੇ ਨਾ ਕਿਤੇ ਸੁਰਜੀਤ ਸਿੰਘ ਰੱਖੜਾ ਹੋਣਾਂ ਦਾ ਨਾਂ ਵੀ ਚੱਲਦਾ ਸੀ, ਇਸੇ ਤਰ੍ਹਾਂ ਇੱਕ ਦੋ ਨਾਂ ਕਿਤੇ ਗੁਰਪ੍ਰਤਾਪ ਸਿੰਘ ਵਡਾਲਾ ਹੋਣਾਂ ਦੀ ਗੱਲ ਵੀ ਕਿਤੇ ਨਾ ਕਿਤੇ ਹੁੰਦੀ ਸੀ। ਪਰ ਕਿਉਂਕਿ ਜਿਹੜੇ ਭਰਤੀ ਕਮੇਟੀ ਦੇ ਮੈਂਬਰ ਸੀ ਪੰਜ, ਉਹਨਾਂ ਨੇ ਸ਼ਾਇਦ ਮਨ ਬਣਾ ਲਿਆ ਸੀ ਵੀ ਉਹ ਅਹੁਦਾ ਨਹੀਂ ਲੈਣਗੇ, ਨਹੀਂ ਤੇ ਵਿਰੋਧੀ ਉਹਨਾਂ ਤੇ ਉਂਗਲਾਂ ਚੱਕਣਗੇ। ਸੋ ਜੋ ਗੱਲ ਸਾਹਮਣੇ ਆਈ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਦੇਖਿਆ ਵੀ ਮੇਰੇ ਨਾਮ ਨਾਲ ਦੇ ਨਾਲ ਬੀਬੀ ਸਤਵੰਤ ਕੌਰ ਦਾ ਨਾਮ ਵੀ ਚਰਚਿਤ ਹੈ, ਤੇ ਫਿਰ ਉਹਨਾਂ ਨੇ ਮਨ ਬਣਾ ਕੇ ਪੋਸਟ ਹੀ ਪਾ ਦਿੱਤੀ ਵੀ ਉਹ ਬੀਬੀ ਸਤਵੰਤ ਕੌਰ ਦੇ ਬਰਾਬਰ ਚੋਣ ਨਹੀਂ ਲੜਨਾ ਚਾਹੁੰਦੇ। ਉਹਨਾਂ ਦਾ ਸਾਰੰਸ਼ ਇਹ ਸੀ। ਪਰ ਕਹਿਣ ਵਾਲੇ ਕਹਿੰਦੇ ਨੇ ਵੀ ਜੇ ਸਰਬਸੰਮਤੀ ਨਾਲ ਜੇ ਸਾਰੀਆਂ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਤੇ ਹੱਥ ਰੱਖਦੀਆਂ ਤੇ ਉਹ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਬਣਨ ਜਾ ਰਿਹਾ ਗਿਆਰਾਂ ਅਗਸਤ ਨੂੰ, ਉਹਦੀ ਪ੍ਰਧਾਨਗੀ ਕਰਨ ਲਈ ਤਿਆਰ ਹੋ ਸਕਦੇ ਸੀ। ਪਰ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ ਵੀ ਬੀਬੀ ਸਤਵੰਤ ਕੌਰ ਨੂੰ ਨਵੇਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਰਿਹਾ, ਉਹ ਅਕਾਲੀ ਦਲ ਜਿਹਦੀ ਭਰਤੀ ਪੰਜ ਮੈਂਬਰੀ ਕਮੇਟੀ ਨੇ ਕੀਤੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨ ਨੇ ਬਣਾਈ ਸੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਵੀ ਬੀਬੀ ਸਤਵੰਤ ਕੌਰ ਜੇ ਪ੍ਰਧਾਨ ਬਣਦੇ ਨੇ ਤੇ ਕੀ ਉਹ ਉਸ ਪ੍ਰਧਾਨਗੀ ਦੇ ਲੈਵਲ ਤੇ, ਉਸ ਪਹੁੰਚ ਤੇ ਪਹੁੰਚ ਕੇ ਸਮੁੱਚੇ ਸਿੱਖਾਂ ਤੱਕ ਆਪਣੀ ਪਹੁੰਚ ਬਣਾ ਸਕਦੇ ਨੇ? ਬੜੀ ਚਰਚਾ ਇਹਦੇ ਤੇ ਚੱਲ ਰਹੀ ਹੈ। ਔਰ ਇੱਕ ਗੱਲ ਹੋਰ ਵੀ ਜੋ ਸਾਹਮਣੇ ਆ ਰਹੀ ਆ ਵੀ ਪਿਛਲੇ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਇੱਕ ਜਿਹੜਾ ਮਤਾ ਜਾਰੀ ਕੀਤਾ, ਜਿਹਦੇ 'ਚ ਕਿਹਾ ਵੀ ਕੋਈ ਵੀ ਅਕਾਲੀ ਦਲ ਦੀ ਧਿਰ ਇਹ ਕਲੇਮ ਨਾ ਕਰੇ, ਇਹ ਦਾਅਵਾ ਨਾ ਕਰੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕੇਵਲ ਉਹਨਾਂ ਨੂੰ ਹਾਸਲ ਹੈ। ਔਰ ਇਸ ਬਿਆਨ ਤੋਂ ਬਾਅਦ ਬਹੁਤ ਚਰਚਾ ਛਿੜੀ ਵੀ ਇਹ ਭਰਤੀ ਕਮੇਟੀ ਜਿਹੜੀ ਹੈ ਇਹ ਤੇ ਬਣਾਈ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸੀ, ਤੇ ਫਿਰ ਉਹ ਕਲੇਮ ਕਿਉਂ ਨਾ ਕਰਨ। ਪਰ ਇਹ ਜਿਹੜੀ ਚਰਚਾ ਸੀ ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਵੀ ਦਾਅਵਾ ਕੀਤਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਕਿਤੇ ਕਿਸੇ ਇੱਕ ਨੂੰ ਆਪਣੀ ਸਰਪ੍ਰਸਤੀ ਨਹੀਂ ਦਿੱਤੀ। ਹੁਣ ਇਹ ਸਵਾਲ ਪੈਦਾ ਹੁੰਦਾ ਵੀ ਜਿੱਥੇ ਗੜਗੱਜ ਸਾਹਿਬ ਨੇ ਕਹਿ ਦਿੱਤਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤੇ ਸਰਪ੍ਰਸਤੀ ਹੈ ਹੀ ਨਹੀਂ ਭਰਤੀ ਕਮੇਟੀ ਨੂੰ, ਕਿਸੇ ਵੀ ਅਕਾਲੀ ਦਲ ਨੂੰ, ਪਰ ਉਹਦੇ ਸਬੰਧ 'ਚ ਭਰਤੀ ਕਮੇਟੀ ਵਾਲੇ ਧਿਰ ਵੱਲੋਂ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਬੀਬੀ ਸਤਵੰਤ ਕੌਰ ਇੱਕ ਸ਼ਹੀਦ ਪਰਿਵਾਰ ਦੀ ਧੀ ਹੈ, ਪੜ੍ਹੀ ਲਿਖੀ ਹੈ, ਬੜੇ ਸਿੱਖਇਜ਼ਮ ਦੇ ਕਹਿ ਲਈਏ ਡੂੰਘਾਈ ਨਾਲ ਉਹਦੀ ਉਹ ਸਮੀਖਿਆ ਕਰ ਚੁੱਕੇ ਨੇ, ਔਰ ਉਹ ਵੀ ਜਦੋਂ ਬੋਲਦੇ ਨੇ, ਭਾਸ਼ਣ ਦਿੰਦੇ ਨੇ, ਜਨਤਕ ਤੌਰ ਤੇ ਕੋਈ ਗੱਲ ਕਰਦੇ ਨੇ ਤੇ ਉਹਨਾਂ ਦੀ ਗੱਲ ਵਿੱਚ ਬਹੁਤ ਵੱਡਾ ਵਜ਼ਨ ਹੁੰਦਾ। ਔਰ ਜਥੇਦਾਰ ਗੜਗੱਜ ਵੱਲੋਂ ਇਹ ਕਿਸੇ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੀ ਗੱਲ ਨਾ ਕਰਨ ਦੇ ਬਾਵਜੂਦ ਬੀਬੀ ਸਤਵੰਤ ਕੌਰ ਜਿਹੜੀ ਇੱਕ ਸਤਿਕਾਰਤ ਸ਼ਖਸੀਅਤ ਹੈ ਔਰ ਪੰਥਕ ਹਲਕੇ ਜਿਹੜੇ ਨੇ ਉਹਨੂੰ ਮਾਨਤਾ ਦੇਣਗੇ। ਸੋ ਇਸ ਗੱਲ ਨੂੰ ਲੈ ਕੇ ਇਹ ਗੱਲ ਸਾਹਮਣੇ ਆ ਰਹੀ ਹੈ, ਵੱਡੇ ਪੱਧਰ ਤੇ ਸਾਹਮਣੇ ਆ ਰਹੀ ਹੈ ਵੀ ਬੀਬੀ ਸਤਵੰਤ ਕੌਰ ਨੂੰ ਨਵਾਂ ਅਕਾਲੀ ਦਲ ਜਿਹੜਾ ਗਿਆਰਾਂ ਅਗਸਤ ਨੂੰ ਬਣ ਰਿਹਾ ਉਹਦੀ ਪ੍ਰਧਾਨ ਬਣਾਇਆ ਜਾ ਰਿਹਾ। ਵੈਸੇ ਕੁਝ ਹੋਰ ਨਾਮ ਹੀ ਚੱਲ ਰਹੇ ਨੇ, ਪਰ ਗੱਲ ਕਹਿੰਦੇ ਘੁੰਮ ਘੁਮਾ ਕੇ, ਕਿਉਂਕਿ ਗਿਆਨੀ ਹਰਪ੍ਰੀਤ ਹੋਣਾ ਨੇ ਜਿਹੜਾ ਆਪਣਾ ਨਾਮ ਵਾਪਸ ਲੈ ਲਿਆ, ਉਸ ਤੋਂ ਬਾਅਦ ਮੁੱਖ ਤੌਰ ਤੇ ਜੇ ਕੋਈ ਨਾਂ ਇਸ ਧਿਰ 'ਚ ਚੱਲ ਰਿਹਾ ਪ੍ਰਧਾਨਗੀ ਲਈ ਤੇ ਉਹ ਬੀਬੀ ਸਤਵੰਤ ਕੌਰ ਦਾ ਹੀ ਚੱਲ ਰਿਹਾ। ਔਰ ਜੇ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾ ਦਿੱਤਾ ਜਾਂਦਾ ਤੇ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਜਿਹਨੂੰ ਬਾਦਲ ਕਹਿ ਲਈਏ ਉਹਦੀ ਵੱਡੀ ਲੀਡਰਸ਼ਿਪ ਭਾਵੇਂ ਜਿੱਥੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਨਾਲ ਵੀ ਹੈ, ਪਰ ਉਹ ਵੱਡੀ ਲੀਡਰਸ਼ਿਪ ਜਿਹੜੀ ਹੈ ਅੱਜ ਨਵੇਂ ਅਕਾਲੀ ਦਲ ਦੇ ਨਾਲ ਵੀ ਖੜੀ ਹੈ। ਇਸ ਲਈ ਇਹ ਨਵਾਂ ਅਕਾਲੀ ਦਲ ਜਿਹੜਾ ਹੈ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਿਹਾ। ਜਿਵੇਂ ਇਸ ਅਕਾਲੀ ਦਲ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਮਨਪ੍ਰੀਤ ਸਿੰਘ ਇਆਲੀ, ਗੁਰਪ੍ਰਤਾਪ ਸਿੰਘ ਵਡਾਲਾ, ਇਕਬਾਲ ਸਿੰਘ ਝੁੰਡਾ, ਸੰਤਾ ਸਿੰਘ ਉਮੈਦਪੁਰੀ, ਇਸੇ ਤਰ੍ਹਾਂ ਕਰਨੈਲ ਸਿੰਘ ਪੀਰ ਮੁਹੰਮਦ, ਪਰਮਿੰਦਰ ਸਿੰਘ ਢੀਂਡਸਾ, ਸੁਰਜੀਤ ਸਿੰਘ ਰੱਖੜਾ ਤੇ ਹੋਰ ਇਸ ਲੈਵਲ ਤੇ ਜਿਹੜੀ ਲੀਡਰਸ਼ਿਪ ਉਹ ਨਾਲ ਹੈ। ਔਰ ਇਹ ਗੱਲ ਕਹੀ ਜਾ ਰਹੀ ਹੈ ਵੀ ਇਹ ਜੇ ਬੀਬੀ ਸਤਵੰਤ ਕੌਰ ਪ੍ਰਧਾਨ ਬਣਦੀ ਤੇ ਇਹ ਸਾਰੀ ਲੀਡਰਸ਼ਿਪ ਉਹਦੇ ਨਾਲ ਖੜੀ ਹੁੰਦੀ ਹੈ ਤੇ ਇਹ ਸੁਖਬੀਰ ਸਿੰਘ ਬਾਦਲ ਲਈ ਇੱਕ ਬਹੁਤ ਵੱਡੀ ਚੁਣੌਤੀ ਹੋਊਗੀ। ਔਰ ਹੁਣ ਜੋ ਗੱਲ ਸਾਹਮਣੇ ਆ ਰਹੀ ਹੈ ਵੀ ਇਹ ਜਿਹੜਾ ਡੈਲੀਗੇਟ ਇਜਲਾਸ ਹੈ ਨਵੇਂ ਭਰਤੀ ਕਮੇਟੀ ਦਾ, ਨਵੇਂ ਅਕਾਲੀ ਦਲ ਦਾ, ਜਿਹੜਾ ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਮੰਗਿਆ ਸੀ ਡੈਲੀਗੇਟ ਇਜਲਾਸ ਲਈ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਈ ਗੁਰਦਾਸ ਹਾਲ ਦੇਣ ਦਾ ਜਿਹੜਾ ਆ ਉਹਨਾਂ ਨੂੰ ਪੇਸ਼ਕਸ਼ ਕੀਤੀ ਹੈ। ਸੋ ਭਾਈ ਗੁਰਦਾਸ ਹਾਲ ਵਿੱਚ ਹੁਣ ਜਿਹੜਾ ਡੈਲੀਗੇਟ ਇਜਲਾਸ ਹੋ ਰਿਹਾ, ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਚਰਚਾ ਵੀ ਇਸ ਢੰਗ ਨਾਲ ਪੇਸ਼ਕਾਰੀ ਹੋਏਗੀ ਪ੍ਰਧਾਨ ਦੇ ਨਾਮ ਦੀ ਵੀ ਉਹਨੂੰ ਸਾਰਾ ਸਿੱਖ ਜਗਤ ਜਿਹੜਾ ਉਹਨੂੰ ਪ੍ਰਵਾਨ ਕਰੇ। ਤੇ ਬੀਬੀ ਸਤਵੰਤ ਕੌਰ ਦਾ ਨਾਂ ਆਉਣ ਨਾਲ ਇਸ ਧਿਰ ਦੇ ਆਗੂ ਇਹ ਵੀ ਕਹਿੰਦੇ ਨੇ ਵੀ ਜਿਹੜਾ ਇੱਕ ਕੋਰ ਸਿੱਖ ਪੰਥ ਹੈ, ਸ਼ਹੀਦੀ ਪਰਿਵਾਰ ਨੇ, ਪੁਰਾਣੇ ਟਕਸਾਲੀ ਜਿਹੜੇ ਅਕਾਲੀ ਨੇ, ਉਹ ਬੀਬੀ ਸਤਵੰਤ ਕੌਰ ਦੀ ਪ੍ਰਧਾਨਗੀ ਤੋਂ ਬਾਅਦ ਇਸ ਧਿਰ ਨਾਲ ਹੋਰ ਵੱਡੇ ਪੱਧਰ ਤੇ ਜੁੜ ਸਕਦੇ ਨੇ। ਇੱਕ ਪਿਛਲੇ ਸਮੇਂ ਬੜੀ ਚਰਚਾ ਚੱਲੀ ਸੀ ਵੀ ਆ ਜਿਹੜੀ ਭਰਤੀ ਕਮੇਟੀ ਹੈ, ਨਵਾਂ ਅਕਾਲੀ ਦਲ ਬਣ ਰਿਹਾ, ਇਹਦੇ ਤੇ ਪਹਿਲੋਂ ਹੀ ਬਗਾਵਤ ਖੜੀ ਹੋ ਗਈ। ਐਕਚੁਅਲੀ ਚੰਡੀਗੜ੍ਹ ਇੱਕ ਮੀਟਿੰਗ ਹੋਈ ਸੀ, ਉਹਦੇ ਵਿੱਚ ਇੱਕ ਰੌਲਾ ਜਿਹਾ ਪਿਆ ਸੀ ਔਰ ਇਹ ਗੱਲ ਕਹੀ ਜਾ ਰਹੀ ਸੀ ਵੀ ਬੀਬੀ ਜਗੀਰ ਕੌਰ ਗੁੱਸੇ 'ਚ ਆ ਕੇ ਬਾਹਰ ਆ ਰਹੀ ਸੀ ਔਰ ਬੜੀ ਮੁਸ਼ਕਲ ਉਹਨਾਂ ਨੂੰ ਰੋਕਿਆ, ਪ੍ਰਧਾਨਗੀ ਦੇ ਨਾਂ ਨੂੰ ਲੈ ਕੇ ਰੌਲਾ ਪੈ ਗਿਆ। ਪਰ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ ਰੌਲਾ ਜ਼ਰੂਰ ਪਿਆ ਸੀ, ਬੀਬੀ ਜਗੀਰ ਕੌਰ ਵੀ ਕਿਸੇ ਗੱਲ ਤੇ ਭੜਕੇ ਸੀ, ਪਰ ਉਹ ਇਸ ਗੱਲ ਤੇ ਨਹੀਂ ਸੀ ਭੜਕੇ ਵੀ ਪ੍ਰਧਾਨਗੀ ਏ ਨੂੰ ਦੇਣੀ ਹੈ ਜਾਂ ਬੀ ਨੂੰ ਦੇਣੀ ਹੈ। ਕਹਿੰਦੇ ਉਦੋਂ ਕਿਤੇ ਇਹ ਗੱਲ ਚੱਲੀ ਵੀ ਮੀਡੀਆ ਨੂੰ ਕੋਈ ਲੀਡਰ ਜਿਹੜਾ ਆ ਉਹ ਖਬਰਾਂ ਲੀਕ ਕਰਦਾ, ਇਹ ਲੀਕ ਨਹੀਂ ਕਰਨੀਆਂ ਚਾਹੀਦੀਆਂ, ਤੇ ਕਿਤੇ ਨਾਂ ਬੀਬੀ ਜਗੀਰ ਕੌਰ ਦਾ ਲਿਆ ਜਾ ਰਿਹਾ ਸੀ, ਜਿਸ ਕਾਰਨ ਉਹ ਭੜਕ ਪਏ ਸੀ। ਉਹਨਾਂ ਨੇ ਕਿਹਾ ਮੈਂ ਇਕੱਲੀ ਥੋੜ੍ਹਾ ਦੱਸਦੀ ਹਾਂ, ਮੀਡੀਆ ਨਾਲ ਤੇ ਸਾਰੇ ਗੱਲਾਂ ਕਰਦੇ ਨੇ। ਸੋ ਅੰਦਰਲੀ ਖਬਰ ਇਹ ਹੈ ਵੀ ਉਹ ਝਗੜਾ ਪ੍ਰਧਾਨਗੀ ਦੇ ਅਹੁਦੇ ਲਈ ਨਹੀਂ ਸੀ, ਇੱਦਾਂ ਦੀ ਗੱਲ ਕੋਈ ਹੋਈ ਸੀ ਜਿਹਦੇ ਕਰਕੇ ਇਹ ਰੌਲਾ ਪਿਆ ਸੀ। ਹੁਣ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਹੋਣਾ ਦੀ। ਸੁਖਬੀਰ ਬਾਦਲ ਹੋਣਾ ਨੇ ਪਿਛਲੇ ਦਿਨੀ ਚੰਡੀਗੜ੍ਹ 'ਚ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੱਡੇ ਵਿੰਗਾਂ ਦੀ ਸਾਂਝੀ ਮੀਟਿੰਗ ਸੱਦੀ ਔਰ ਉਹਦੇ ਵਿੱਚ ਉਹਨਾਂ ਨੇ ਹੱਥ ਜੋੜ ਕੇ ਕਿਹਾ ਵੀ ਜੇ ਮੇਰੇ ਕੋਲੋਂ ਕੋਈ ਪਰੇਸ਼ਾਨ ਹੈ, ਦੁਖੀ ਹੈ, ਮੇਰੇ ਕੋਲੋਂ ਕੋਈ ਸ਼ਬਦ ਕਿਸੇ ਨੂੰ ਕਿਹਾ ਗਿਆ ਤੇ ਹੱਥ ਜੋੜ ਕੇ ਮੁਆਫੀ ਮੰਗਦੇ ਨੇ ਔਰ ਇਹ ਇਹ ਅਪੀਲ ਕਰਦੇ ਨੇ ਸਾਰਿਆਂ ਨੂੰ ਜਿਹੜੇ ਛੱਡ ਕੇ ਵੀ ਗਏ ਨੇ ਸਾਡੇ ਸਾਥੀ ਵੀ ਉਹ ਹੁਣ ਘਰ ਵਾਪਸੀ ਕਰ ਲੈਣ। ਪਰ ਭਰਤੀ ਕਮੇਟੀ ਤੇ ਵਿਰੋਧੀ ਧਿਰ ਦੇ ਜਿਹੜੇ ਵਿਰੋਧੀ ਧਿਰਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀਆਂ, ਉਹਦੀ ਲੀਡਰਸ਼ਿਪ ਜਿਹੜੀ ਆ ਉਹ ਇਹਦਾ ਬੜਾ ਰਿਐਕਸ਼ਨ ਤਿੱਖਾ ਦੇ ਰਹੀ ਹੈ। ਉਹ ਕਹਿੰਦੇ ਇਹਦਾ ਅਰਥ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਹੁਣੀ ਇਹ ਕਹਿ ਰਹੇ ਵੀ ਮੈਂ ਤੇ ਪ੍ਰਧਾਨ ਹੈ, ਮੈਂ ਪ੍ਰਧਾਨ ਬਣ ਗਿਆ ਤੇ ਬਾਕੀ ਸਾਰੇ ਆ ਕੇ ਮੇਰੀ ਅਗਵਾਈ ਕਬੂਲ ਲਓ। ਕਹਿੰਦੇ ਅਸੀਂ ਤੇ ਕਿਹਾ ਸੀ ਵੀ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਤੇ ਗਿਆਰਾਂ ਅਗਸਤ ਦੇ ਡੈਲੀਗੇਟ ਇਜਲਾਸ ਚ ਆ ਜੇ, ਉੱਥੇ ਆ ਕੇ ਤੇ ਚੋਣ ਲੜ ਲਵੇ। ਸੋ ਘਰ ਵਾਪਸੀ ਵਾਲੀਆਂ ਗੱਲਾਂ ਵੀ ਲੱਗਦਾ ਬਹੁਤੀਆਂ ਹੁਣ ਅਸਰਦਾਰ ਨਹੀਂ ਰਹਿਣੀਆਂ, ਪਰ ਗਿਆਰਾਂ ਅਗਸਤ ਨੂੰ ਜਿਹੜਾ ਨਵਾਂ ਸ਼੍ਰੋਮਣੀ ਅਕਾਲੀ ਦਲ ਬਣ ਰਿਹਾ, ਇਹ ਗੱਲ ਚਰਚਿਤ ਹੈ ਵੀ ਉਹ ਇੱਕ ਨਵੇਂ ਰੰਗ ਰੂਪ ਦਾ ਅਕਾਲੀ ਦਲ ਹੋਊਗਾ ਔਰ ਸਿੱਖ ਸਿਆਸਤ ਵਿੱਚ ਇੱਕ ਨਵੇਂ ਤਰ੍ਹਾਂ ਦੀ ਚਰਚਾ ਇਸ ਅਕਾਲੀ ਦਲ ਬਣਨ ਨਾਲ ਛਿੜ ਸਕਦੀ ਹੈ।